ਦਿਮਾਗੀ ਸੱਟ ਆ, ਬ੍ਰੇਨ ਦੇ ਵਿੱਚ ਉਹਦੇ ਅ, ਗੋਲੀ ਜਿਹੜੀ ਆ ਲੱਗੀ ਹੋਈ ਆ। ਉਹਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਆ। ਇਸ ਟਾਈਮ ਉਹ ਆਈਸੀਯੂ ਦੇ ਵਿੱਚ ਦਾਖਲ ਆ, ਵੈਂਟੀਲੇਟਰ ਤੇ ਆ ਪੇਸ਼ੈਂਟ। ਇਸ ਤਰ੍ਹਾਂ ਦੇ ਕੇਸਾਂ 'ਚ ਬਚਣ ਦੇ ਚਾਂਸਸ ਬਹੁਤ ਘੱਟ ਨੇ, ਪਰ ਫਿਰ ਵੀ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਕੋਸ਼ਿਸ਼ ਕਰ ਰਹੀਆਂ ਨੇ।
ਤਰਨਤਾਰਨ ਲਾਅ ਕਾਲਜ ਦੇ ਵਿੱਚ ਕੁੜੀ ਨੂੰ ਗੋਲੀ ਮਾਰਨ ਵਾਲੇ ਨੌਜਵਾਨ ਪ੍ਰਿੰਸ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਜੇਰੇ ਇਲਾਜ ਪ੍ਰਿੰਸ ਇਸ ਵੇਲੇ ਵੈਂਟੀਲੇਟਰ ਤੇ ਰੱਖਿਆ ਹੋਇਆ ਤੇ ਉਸ ਦਾ ਬ੍ਰੇਨ ਵੀ ਡੈੱਡ ਦੱਸਿਆ ਜਾ ਰਿਹਾ। ਤਾਂ ਦੱਸ ਦਈਏ ਕਿ ਇਸ ਬਾਬਤ ਮੈਡੀਕਲ ਸੁਪਰਡੈਂਟ ਡਾਕਟਰ ਕਰਮਜੀਤ ਸਿੰਘ ਨੇ ਜਾਣਕਾਰੀ ਦਿੱਤੀ ਹੈ। ਤਾਂ ਉਹਨਾਂ ਮੁਤਾਬਕ ਚੌਵੀ ਘੰਟੇ ਬੇਹੱਦ ਅਹਿਮ ਨੇ। ਮੈਡੀਕਲ ਸੁਪਰਡੈਂਟ ਨੇ ਵੀ ਸਪਸ਼ਟ ਕੀਤਾ ਹੈ ਕਿ ਅਜਿਹੇ ਮਾਮਲਿਆਂ ਦੇ ਵਿੱਚ ਬਚਣ ਦੀ ਸੰਭਾਵਨਾ ਬੇਹੱਦ ਘੱਟ ਹੁੰਦੀ ਹੈ, ਪਰ ਆਈਸੀਯੂ ਦੇ ਮਾਹਰ ਡਾਕਟਰਾਂ ਦੀ ਲਗਾਤਾਰ ਟੀਮ ਉਸ ਦੀ ਨਿਗਰਾਨੀ ਕਰ ਰਹੀ ਹੈ। ਤੇ ਦੱਸ ਦਈਏ ਕਿ ਫਿਲਹਾਲ ਪ੍ਰਿੰਸ ਦਾ ਸੀਟੀ ਸਕੈਨ ਕਰਵਾਇਆ ਜਾ ਰਿਹਾ ਹੈ, ਜਿਸ ਦੀ ਰਿਪੋਰਟ ਆਉਣ ਤੋਂ ਬਾਅਦ ਡਾਕਟਰ ਅਗਲਾ ਇਲਾਜ ਜਾਂ ਫਿਰ ਅਗਲੇ ਆਪਰੇਸ਼ਨ ਦਾ ਫੈਸਲਾ ਲੈ ਸਕਣਗੇ।
ਕੱਲ੍ਹ ਸਾਡੇ ਕੋਲ ਤਰਨਤਾਰਨ ਤੋਂ ਇੱਕ ਪ੍ਰਿੰਸ ਨਾਮ ਦਾ ਲੜਕਾ ਰੈਫਰ ਹੋ ਕੇ ਆਇਆ ਸੀ, ਜਿਸ ਦਾ ਜਿਸਨੇ ਅ, ਇੱਕ ਸ਼ੂਟ ਆਊਟ ਦੇ ਵਿੱਚ ਆਪਣੇ ਆਪ ਨੂੰ ਗੋਲੀ ਮਾਰੀ ਆ। ਸੋ ਉਹਦੇ ਅ, ਜਿਹੜਾ ਹੈ ਦਿਮਾਗੀ ਸੱਟ ਆ, ਬ੍ਰੇਨ ਦੇ ਵਿੱਚ ਉਹਦੇ ਅ, ਗੋਲੀ ਜਿਹੜੀ ਆ ਲੱਗੀ ਹੋਈ ਆ। ਉਹਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਆ। ਇਸ ਟਾਈਮ ਉਹ ਆਈਸੀਯੂ ਦੇ ਵਿੱਚ ਦਾਖਲ ਆ, ਵੈਂਟੀਲੇਟਰ ਤੇ ਆ ਪੇਸ਼ੈਂਟ, ਤੇ ਇਸ ਟਾਈਮ ਤਾਂ ਉਹਦੀ ਹਾਲਤ ਜਿਹੜੀ ਆ ਨਾਜ਼ੁਕ ਬਣੀ ਹੋਈ ਆ।
ਕਿੰਨੇ ਪਰਸੈਂਟ ਸਰ ਚਾਂਸ ਲੱਗਦੇ ਆ ਪੇਸ਼ੈਂਟ ਦੇ ਬਚਣ ਦੇ ਇਸ ਤੇ ਇਹੋ ਜਿਹੀ ਕੰਡੀਸ਼ਨ ਦੇ ਵਿੱਚ?
ਸੋ ਜੋ ਮੈਂ ਆਈਸੀਯੂ ਦੀ ਟੀਮ ਤੇ ਸਰਜਰੀ ਦੀ ਟੀਮ ਨਾਲ ਡਿਸਕਸ਼ਨ ਕੀਤੀ ਆ, ਇਸ ਤਰ੍ਹਾਂ ਦੇ ਕੇਸਾਂ 'ਚ ਬਚਣ ਦੇ ਚਾਂਸਸ ਬਹੁਤ ਘੱਟ ਨੇ, ਪਰ ਫਿਰ ਵੀ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਕੋਸ਼ਿਸ਼ ਕਰ ਰਹੀਆਂ ਨੇ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਮਰੀਜ਼ ਨੂੰ ਬਚਾਇਆ ਜਾ ਸਕੇ।
ਸਰ, ਪੇਸ਼ੈਂਟ ਦਾ ਨਾਮ ਕੀ ਹੈ?
ਪ੍ਰਿੰਸ ਨਾਮ ਦਾ ਲੜਕਾ ਹੈ।
ਠੀਕ।